ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਿੰਘ ਰੋਡ ਭੰਡਾਰੀ ਪਹੁੰਚ ਗਏ ਸਰਸੇ ਦੇ ਵਿੱਚ ਹਨਾ, ਤੇ ਸਿੰਘ ਬਹੁਤ ਚੜ੍ਹਦੀਕਲਾ ਦੀ ਸੇਵਾ ਦੇ ਵਿੱਚ ਟਰੈਕਟਰ ਚੱਲ ਰਹੇ ਆ। ਦੇਖੋ, ਬਹੁਤ ਵਧੀਆ ਸੇਵਾ ਚੱਲ ਰਹੀ ਆ ਹਨਾ। ਸਿੰਘ ਜੇਸੀਬੀਆਂ ਲੱਗੀਆਂ ਹੋਈਆਂ, ਬਾਕੀ ਆਪਣੇ ਸਾਰੇ ਸਿੰਘ ਲੱਗੇ ਹੋਏ ਆ। ਆ ਦੇਖੋ ਹਨਾ, ਟਰਾਲੀਆਂ ਰਾਤ ਨੂੰ ਹਰੇ ਪਾਣੀ ਕਹਿੰਦੇ ਉਧਰ ਨੂੰ ਜਾ ਰਿਹਾ, ਰਾਤੇ ਰਾਤ ਉਰੇ ਪਹੁੰਚ ਜੂਗਾ।
ਇਹ ਬਾਬਾ ਇਸ ਕਰਕੇ ਬੰਨ ਰਿਹਾ, ਆਹ ਏਰੀਆ ਤਾਂ ਡੁੱਬਣਾ ਹੀ ਡੁੱਬਣਾ, ਵੀ ਆਹ ਅਗਲਾ ਏਰੀਆ ਬਚਾ ਲਈਏ। ਇਸ ਕਰਕੇ ਮੂਹਰੇ ਪਿੰਡ ਤੋਂ ਲੈ ਕੇ ਨਾਲੀ ਤੱਕ ਇਹ ਬੰਨ ਪੈ ਰਿਹਾ ਜੀ।
ਆ ਦੇਖੋ ਹਨਾ, ਤੇ ਪਾਣੀ ਜਮਾ ਉੱਤੇ ਆ ਰਿਹਾ। ਆਪਣੇ ਸਾਰੇ ਸਿੰਘ ਪਹੁੰਚੇ ਹੋਏ ਆ। ਆ ਬਹੁਤ ਵਧੀਆ ਸੇਵਾ ਹੋ ਰਹੀ ਆ ਹਨਾ ਪਿੰਡ ਤੋਂ ਵੱਲੋਂ। ਤੇ ਜਦੋਂ ਵੀਡੀਓ ਪਾਈ ਗਈ ਆ, ਸਾਰੇ ਸਿੰਘ ਉੱਥੇ ਪਹੁੰਚ ਗਏ। ਸੰਗਤ ਬਹੁਤ ਘੱਟ ਆ, ਪਾਣੀ ਹਰੇ ਆਇਆ ਨਹੀਂ ਰਿਹਾ, ਪਾਣੀ ਪਹੁੰਚੂਗਾ ਉਰੇ।
ਹਾਂਜੀ, ਉਹ ਰੇਤੇ ਦੇ ਬੰਨ ਆ ਜੀ। ਆਹ ਬੰਨ ਨੇ ਆਪਣੇ ਸਾਰੇ ਲਾਲ ਮਿੱਟੀ ਦੇ ਬੰਨ ਆ। ਬਾਕੀ ਬਾਬਾ ਜੀ, ਹੁਣ ਦੇ ਹਿਸਾਬ ਨਾਲ ਇੰਨਾ ਪਾਣੀ ਕਿੱਥੋਂ ਝੱਲ ਲੈਣਾ, ਨਿੱਕੇ ਜਿਹੇ ਬੰਨ ਹੁਣ ਚਾਰ
ਰਾਤ ਨੂੰ ਨਾ ਕਿਤੇ ਹੋਰ ਆ ਜਾਏ ਪਾਣੀ ਫਿਰ।
ਨਹੀਂ ਬਾਬਾ ਜੀ, ਹੁਣ ਪਾਣੀ ਟੁੱਟ ਗਿਆ, ਹੁਣ ਕੋਈ ਡਰ ਨਹੀਂ। ਹੁਣ ਇੱਥੋਂ ਫੁੱਟ 1.5 ਫੁੱਟ ਪਾਣੀ ਉਤਰ ਗਿਆ, ਉਤਰੂਗਾ, ਰਾਤ ਦਾ ਕੋਈ ਡਰ ਨਹੀਂ। ਤੜਕੇ ਨੂੰ ਵਧੂਗਾ, ਜਦੋਂ ਆਹ ਪੂਰਾ ਪਾਣੀ ਏਰੀਆ ਹੋ ਗਿਆ, ਉਸ ਤੋਂ ਬਾਅਦ ਪਾਣੀ ਵਧੂ ਜੀ।
ਹੁਣ ਉਹ ਉਧਰ ਦਾ ਬੰਨ ਪਾਇਆ ਹੋਇਆ।
ਉਹ ਆਪਣਾ ਕਵਰ ਕੀਤਾ ਪਿੰਡ ਦਾ।
ਇੰਨਾ ਏਰੀਆ ਨਾਲੀ ਦੇ ਬਰੋਬਰ ਹੋ ਗਿਆ, ਉਸ ਤੋਂ ਬਾਅਦ ਖਤਰਾ।
ਆਹ ਬੰਨ ਬੰਨ੍ਹਤਾ ਜੀ।
ਉਹ ਬੰਨ ਪਾਈ ਤੇ ਉਧਰਲੀ ਸਾਈਡ?
ਨਹੀਂ ਜੀ, ਉਹ ਬੰਨ ਪਏ ਹੋਏ ਆ ਪਿੰਡ ਦੇ ਪੁਰਾਣੇ।
ਹਾਂ, ਪਹਿਲੇ ਸਾਲ ਪਾਏ।
ਹਾਂਜੀ।
ਪਹਿਲਾਂ ਵੀ।
ਤੇ ਮੰਨ ਲਓ ਹੁਣ ਜੇ ਇੱਥੇ ਜੋ ਵੀ ਪਾਣੀ ਟੁੱਟਿਆ, ਇਹ ਇੱਥੋਂ ਮੁੰਡਿਆਂ ਨੇ ਬੰਨ ਬੰਨ੍ਹਤਾ ਵੀ ਅੱਗੇ ਵਿਚਾਰੇ ਜਿਹੜਾ ਹੁਣ ਪਿਛਲੇ ਤਾਂ ਹੋ ਗਿਆ। ਬਾਕੀ ਇਸ ਏਰੀਏ 'ਚ ਪਾਣੀ ਨਹੀਂ ਪੈਣਾ, ਜਿਵੇਂ ਇੱਥੇ ਬੰਨ ਬੰਨ੍ਹ ਕੇ ਇੱਥੇ 2 ਫੁੱਟ 3 ਫੁੱਟ ਪਾਣੀ ਆਊਗਾ ਬਸ।
ਅੱਛਾ।
ਉਸ ਤੋਂ ਬਾਅਦ ਇਹ ਬੰਨ ਬੰਨ੍ਹੀ ਜਾਂਦੇ ਆ ਵਿਚਾਰੇ ਖੱਪੀ ਜਾਂ ਜ਼ਿਮੀਂਦਾਰ ਆਪਣੇ। ਇਹ ਬੰਨ ਬੰਨ੍ਹ ਕੇ ਰੋਕਾਂਗੇ ਜੀ। ਉਸ ਤੋਂ ਬਾਅਦ ਵੀ ਇਧਰਲਾ ਪਾਣੀ ਜੇ ਠੱਲ ਲੱਗ ਗਈ, ਫਿਰ ਪਾਣੀ ਆਪੇ ਨਿਕਾਸ ਹੋ ਜੂ ਫਿਰ। ਬਾਕੀ ਮੁਕੱਦਰ ਆ ਬਾਬਾ ਜੀ, ਵੀ ਇਧਰੋਂ ਕੋਈ ਦਿੱਕਤ ਨਾ ਹੋਈ ਤਾਂ ਸਾਨੂੰ ਕੋਈ ਮਾਰ ਨਹੀਂ ਹੈਗੀ ਜੀ। ਬਾਬਾ ਜੀ, ਇਧਰੋਂ ਕਿਸਮਤ ਦੀ ਗੱਲ ਆ, ਉਹ ਮਾਰ ਪੈ ਜੇ ਪਰ ਸਾਡੇ ਬੰਦੇ ਇੱਧਰੋਂ ਬੰਨ ਟੁੱਟਿਆ ਸੀ ਸਾਡਾ ਜੀ, ਬਹੁਤ ਨੁਕਸਾਨ ਹੋਇਆ ਸਾਡਾ, ਜ਼ਮੀਨਾਂ ਡੁੱਬ ਗਈਆਂ ਸੀ, ਪਰ ਬੰਦਿਆਂ ਨੇ ਬਹੁਤ ਹਿੰਮਤ ਕਰੀ ਵਿਚਾਰਿਆਂ ਨੇ, ਮੁੰਡਿਆਂ ਨੇ, ਤੇ ਜ਼ਮੀਨ ਉੱਥੇ ਸਾਡਾ ਬੰਨ ਬਹੁਤ ਤਕੜਾ ਬੰਨ੍ਹਿਆ ਹੋਇਆ।
ਬਾਕੀ ਚਲੋ, ਜਿਹੜੇ ਸਾਰੇ ਡੁੱਬੇ
ਗਾਂਹ ਹੁਣ ਕਿਸਮਤ ਦੀ।
ਪਹਿਲੇ ਸਾਲ ਨਾ?
ਇਹ ਜੀ ਜਦੋਂ 23 ਚ ਆਇਆ ਸੀ ਪਾਣੀ।
ਹਾਂ, ਤੇ ਪਹਿਲੀ ਵਾਰ।
ਆ ਮੁੰਡੇ ਵਿਚਾਰੇ ਜ਼ਮੀਨ ਆਪ ਠੇਕੇ ਤੇ ਆ, ਹੁਣ ਟਰੈਕਟਰ ਲਾ ਰੱਖਿਆ ਬਾਬਾ ਜੀ, ਬਸ ਸੰਜੋਗ ਵਿਚਾਰਿਆਂ ਦੇ ਵੀ ਉਦੋਂ ਬਹੁਤ ਧੱਕਾ ਹੋਇਆ ਸੀ, ਹੁਣ ਕੋਈ ਦਿੱਕਤ ਹੈ, ਡਰ ਗੱਲ ਨਹੀਂ।
ਹਾਂ, ਜੇ ਪਹਿਲੀ ਪ੍ਰਬੰਧ ਹੋਏ ਫਿਰ ਆਪਣਾ ਨੁਕਸਾਨ ਨਾ ਹੋਵੇ ਨਾ।
ਬਾਬਾ ਜੀ, ਆਹ ਏਰੀਏ ਟੁੱਟਿਆ, ਇਸ ਏਰੀਏ ਤੱਕ ਪਾਣੀ
ਹੁਣ ਉਹ ਜਿਹੜਾ ਗੁਰਦਾਸਪੁਰ ਵਾਲਾ ਉਹ ਉਧਰ, ਗੁਰਦਾਸਪੁਰ ਏਰੀਏ ਨੂੰ ਪਤਾ ਹੀ ਨਹੀਂ ਸੀਗਾ ਵੀ ਆਹ ਕੀ ਹੋਣਾ, ਜਦੋਂ ਫਲੱਡ ਟੁੱਟ ਗਿਆ, ਬਸ ਤੈਨੂੰ ਪਤਾ ਹੀ ਆ।
ਇਹ ਬਾਈ ਦੇਖ ਲਈ ਸਕਦੇ ਹੋ ਤੁਸੀਂ, ਇਹ ਕਹਿੰਦਾ ਪਾਣੀ ਸਵੇਰੇ ਤੱਕ ਪੁਲ ਦੇ ਕਿਹੜਾ ਆਹ ਬੰਨ ਸਾਹਮਣੇ ਲਾ ਰਹੇ ਆ, ਵੀਡੀਓ ਵਿੱਚ ਦੇਖ ਸਕਦੇ ਹੋ, ਉੱਥੇ ਤੱਕ ਪਹੁੰਚ ਸਕਦਾ ਹਨਾ। ਤੇ ਸਾਰੀ ਸੇਵਾ ਕਰ ਰਹੇ ਨੇ ਉਰੇ, ਵੱਧ ਤੋਂ ਵੱਧ ਚੜ੍ਹੋ ਉਰੇ ਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।